ਖਬਰ ਸਾਹਮਣੇ ਆ ਰਹੀ ਹੈ ਪਟਿਆਲਾ ਤੋਂ ਜਿੱਥੇ ਪਟਿਆਲਾ ਦੇ ਮਾਨਯੋਗ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਅੱਜ ਆਪਣੇ ਪੁਲਿਸ ਟੀਮ ਦੇ ਨਾਲ ਪਟਿਆਲਾ ਕੇਂਦਰੀ ਸੁਧਾਰ ਜੇਲ੍ਹ ਦਾ ਦੌਰਾ ਕੀਤਾ ਅਤੇ ਉਹਨਾਂ ਨੇ ਇਸ ਤੋਂ ਬਾਅਦ ਨਾਬਾ ਜੇਲ੍ਹ ਦਾ ਵੀ ਦੌਰਾ ਕੀਤਾ ਇਸ ਉਪਰੰਤ ਉਹ ਮੀਡੀਆ ਦੇ ਅੱਗੇ ਰੂਬਰੂ ਹੋਏ ਅਤੇ ਉਹਨਾਂ ਨੇ ਕੀ ਕੁਝ ਕਿਹਾ ਤੇ ਤੁਸੀਂ ਆਪ ਹੀ ਦੇਖੋ ਤੇ ਸੁਣੋ ਕਿ ਇਹ ਯੋਧ ਨਸ਼ਾ ਵਿਰੋਧ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀਆਂ ਇਨਸਟਰਕਸ਼ਨਸ ਤੇ ਉਦੀ ਲੜੀ ਵਿੱਚ ਅੱਜ ਪਟਿਆਲਾ ਜੇਲ੍ਹ ਨੂੰ ਚੈੱਕ ਕੀਤਾ ਗਿਆ ਤੇ ਨਾਬਾ ਜੇਲ੍ਹ ਨੂੰ ਵੀ ਚੈੱਕ ਕੀਤਾ ਗਿਆ ਸੋ ਹਜੇ ਸਾਰ ਜਾਰੀ ਹੈ ਆਫੀਸਰਸ ਅੰਦਰ ਨੇ ਸਾਡੀ ਫੋਰਸ ਵੀ ਅੰਦਰ ਹੈ ਬਟ ਕੁਝ ਜਗ੍ਹਾ ਜਿਹੜੀਆਂ ਸੀਗੀਆਂ ਜਿਵੇਂ ਕਿ ਜਿੱਥੇ ਹਾਰਡ ਐਂਡ ਕ੍ਰਿਮੀਨਲ ਰਹਿੰਦੇ ਨੇ ਉਹ ਜਗ੍ਹਾ ਮੈਂ ਆਪ ਜਾ ਕੇ ਚੈੱਕ ਕੀਤੀਆਂ ਉੱਥੇ ਜਾ ਕੇ ਸਰਚ ਵੀ ਹੋਈ ਹੈ ਸਾਰਾ ਚੈੱਕ ਕੀਤਾ ਤੇ ਜਿਵੇਂ ਰਿਕਵਰੀਜ਼ ਫਾਈਨਲ ਹੁੰਦੀਆਂ ਸਰਚ ਕੰਪਲੀਟ ਹੁੰਦੀ ਹੈ ਫਿਰ ਤੁਹਾਡੇ ਨਾਲ ਰਿਕਵਰੀਜ਼ ਵਾਲਾ ਤੇ ਐਫ ਆਈ ਆਰ ਵਾਲਾ ਮੈਂ ਸ਼ੇਅਰ ਕਰ ਦੂੰਗਾ ਬਟ ਆਈ ਮਸਟ ਕੰਪਲੀਮੈਂਟ ਕਿ ਜਿਹੜਾ ਜੇਲ੍ਹ ਦੇ ਅੰਦਰ ਅਸੀਂ ਚੈੱਕ ਕਰਕੇ ਆਏ ਆ ਜਿਹੜਾ এনवायरमेंट ਸੀਗਾ ਜਿਹੜੀ ਚੈਕਿੰਗ ਚ ਸਾਨੂੰ ਉਹਦੀ ਕੰਡੀਸ਼ਨ ਮਿਲੀ ਜੇਲ੍ਹ ਦੀ ਸੋ ਬਹੁਤ ਵਧੀਆ ਮੈਂ ਕੰਪਲੀਮੈਂਟ ਕਰੂੰਗਾ ਸੁਪਰਿੰਟੈਂਡੈਂਟ ਜੇਲ੍ਹ ਨੂੰ ਵੀ ਕਿ ਬੜੇ ਵਧੀਆ ਉਹਨਾਂ ਨੇ ਤਰੀਕੇ ਨਾਲ ਨੂੰ ਜੇਲ੍ਹ ਚ ਰੱਖਿਆ ਹੈ ਸਾਰੇ ਜਿਹੜੇ ਇੱਥੇ ਜੇਲ੍ਹ ਚ ਅੰਡਰ ਟ੍ਰਾਇਲ ਵੀ ਨੇ ਤੇ ਕਨਵਿਕਟ ਵੀ ਨੇ ਕੁਝ ਮਿਲਿਆ ਕੁਝ ਨਹੀਂ ਹਜੇ ਸਹਜ ਚਲ ਰਹੀ ਇੱਕ ਵਾਰੀ ਸਹਜ ਕੰਪਲੀਟ ਹੁੰਦੀ ਹੈ ਫਿਰ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰ ਲੂੰਗਾ ਕਿ ਕੀ ਰਿਕਵਰੀ ਹੋਈ ਹੈ ਤੇ ਉਸ ਮੁਤਾਬਕ ਜੇ ਕੋਈ ਰਿਕਵਰੀ ਹੁੰਦੀ ਹੈ ਤੇ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਉਹ ਕਾਨੂੰਨੀ ਕਾਰਵਾਈ ਵੀ ਕਰਾ ਫੋਰਸ ਕਿੰਨੀ ਫੋਰਸ ਡਿਪਲੋਏ ਕੀਤੀ ਹੈ ਫੋਰਸ ਮੋਰ ਥੈਨ 200 ਬੰਦੇ ਆਪਣੇ ਡਿਪਲੋਏਡ ਸੀਗੇ ਤੇ ਨਾਲ ਜੀਓਜ਼ ਵੀ ਸੀ ਸੀਐਚਓਜ਼ ਵੀ ਸੀਗੇ ਸੋ ਸਾਰਾ ਇੱਕ ਪ੍ਰੈਸ ਨੋਟ ਦੇ ਤੌਰ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਿਆ ਜੇ ਪਟਿਆਲੇ ਚ ਜਾਂ ਨਾਬਾ ਪਟਿਆਲਾ ਦੇ ਨਾਬਾ ਦੋਨੋਂ ਜੇਲ੍ਹ ਚ ਜੋ ਜਿਸ ਤਰ੍ਹਾਂ ਕਿ ਅਕਸਰ ਹੀ ਮੋਬਾਈਲ ਮਿਲੰਦੇ ਸਾਹਮਣੇ ਆਉਂਦਾ ਹੈ ਤੇ ਕੁਝ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਕੋਈ ਹੁਣ ਲੱਭ ਪਈ ਹੈ ਕਿ ਘਟ ਹੋਏ ਨੇ ਜਿਹੜੇ ਮੋਬਾਈਲਸ ਦੀ ਰਿਕਵਰੀ ਹੁੰਦੀ ਹੈ ਉਹਦੇ ਬਾਰੇ ਟਾਈਮ ਟੂ ਟਾਈਮ ਜੇਲ ਡਿਪਾਰਟਮੈਂਟ ਵੱਲੋਂ ਵੀ ਸਾਨੂੰ ਇਨਫੋਰਮ ਕੀਤਾ ਜਾਂਦਾ ਉਹਦੇ ਅੱਛ ਅਸੀਂ ਵੀ ਇਨਵੈਸਟੀਗੇਟ ਕਰਦੇ ਹਾਂ ਇਨਵੈਸਟੀਗੇਟ ਕਰਕੇ ਪਿੱਛੇ ਜੀ ਇੱਕ ਜੇਲ ਡਿਪਾਰਟਮੈਂਟ ਦਾ ਬੰਦਾ ਵੀ ਇਹੋ ਚੋਨਮੀਨੇਟ ਹੋਇਆ ਸੀ ਕੁਝ ਪੈਸਕੋ ਦੇ ਬੰਦੇ ਜਿਹੜੇ ਐਡਹੌਕ ਤੇ ਰੱਖਿਓਏ ਸੀ ਉਹਨਾਂ ਦਾ ਵੀ ਰੋਲ ਹੋਇਆ ਸੀ ਸੋ ਉਹ ਸਾਨੂੰ ਜੇਲ ਡਿਪਾਰਟਮੈਂਟ ਵੱਲੋਂ ਪੂਰੀ ਕੋਆਪਰੇਸ਼ਨ ਮਿਲਦੀ ਹੈ ਸੁਪਰੀਟੈਂਡ ਜੇਲ ਜਿਹੜੇ ਅਸਿਸਟੈਂਟ ਸੁਪਰੀਟੈਂਡ ਜੇਲ ਹੈ ਇਹਨਾਂ ਨੇ ਬੜੇ ਜਿਵੇਂ ਮੈਂ ਪਹਿਲਾਂ ਕਿਹਾ ਇਹ ਸ਼ੁੱਡ ਕੰਪਲੀਮੈਂਟ ਕਿ ਬੜੇ ਸਟ੍ਰਿਕਟ ਸਿਕਿਉਰਿਟੀ ਮੀਜਰਜ਼ ਅੰਦਰ ਰੱਖੇ ਹੋਏ ਤਾਂ ਕਿ ਇਹੋ ਜਿਹਾ ਨਾ ਤਾਂ ਕੋਈ ਅੰਦਰ ਇਨਡਿਸਿਪਲਿਨ ਹੋਵੇ ਤੇ ਨਾ ਹੀ ਕੋਈ ਇਲੈਗਲ ਐਕਟੀਵਿਟੀ ਹੋਵੇ। ਸਰ ਜਿਸ ਤਰ੍ਹਾਂ ਅੰਦਰ ਨਕਸ਼ਾ ਵਗੈਰਾ ਕੋਈ ਮਿਲਦਾ ਹੈ ਤੇ ਪਹਿਲੇ ਪ੍ਰिजन ਐਕਟ ਦੇ ਤਾਹ ਨਾਲ ਪਤਾ ਦਰਜ ਹੁੰਦਾ ਸੀ ਤੇ ਹੁਣ ਕੋਈ ਸਖਤ ਕਾਰਵਾਈ ਕੀਤੀ ਨਹੀਂ ਕਿਉਂਕਿ ਨਸ਼ਾ ਵਿਰੋਧ ਦੇ ਕੇਰੀ ਚਲਾਈ ਜਾ ਰਹੀ ਮੈਂ। ਨਹੀਂ ਇੱਥੇ ਜਿਹੜੀ ਵੀ ਕੋਈ ਇਲੈਗਲ ਸਮਾਨ ਰਿਕਵਰ ਹੁੰਦਾ ਹੈ ਤੇ ਉਹਦੇ ਅੰਦਰ ਜਿਹੜੇ ਸੈਕਸ਼ਨ 'ਚ ਪਰਚਾ ਬਣਦਾ ਹੈ ਉਹੀ ਸੈਕਸ਼ਨ ਲੱਗਦਾ ਹੈ। ਨਾਲ ਇਨ ਐਡੀਸ਼ਨ ਪ੍ਰिजन ਐਕਟ ਲੱਗ ਸੋ ਜੀ ਇਹ ਨਹੀਂ ਕਹਿ ਸਕਦੇ ਕਿ ਜੇ ਨਸ਼ਾ ਮਿਲੂਗਾ ਤੇ ਸਿਰਫ ਪ੍ਰिजन ਐਕਟ ਲੱਗੇਗਾ ਐਨਟੀਪੀਐਸ ਨਾਲ ਲੱਗਦਾ ਬਟ ਪ੍ਰिजन ਐਕਟ ਇਨ ਐਡੀਸ਼ਨ ਲੱਗਦਾ ਕਿਉਂਕਿ ਉਹ ਪ੍ਰिजन ਦੇ ਅੰਦਰ ਬਿਲਕੁਲ ਠੀਕ ਹੈ ਜੀ ਏਵਨ ਪੰਜਾਬੀ ਟੀਵੀ ਲਈ ਪਟਿਆਲਾ ਤੋਂ ਅਮਰੀਸ਼ ਗਰ ਦੀ ਰਿਪੋਰਟ ਖਬਰ سامنے ਆ ਰਹੀ ਹੈ ਪਟਿਆਲਾ ਤੋਂ ਜਿੱਥੇ ਪਟਿਆਲਾ ਦੇ ਮਾਨਯੋਗ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਅੱਜ ਆਪਣੇ ਪੁਲਿਸ ਟੀਮ ਦੇ ਨਾਲ ਪਟਿਆਲਾ ਕੇਂਦਰੀ ਸੁਧਾਰ ਜੇਲ੍ਹ ਦਾ ਦੌਰਾ ਕੀਤਾ ਅਤੇ ਉਹਨਾਂ ਨੇ ਇਸ ਤੋਂ ਬਾਅਦ ਨਾਬਾ ਜੇਲ੍ਹ ਦਾ ਵੀ ਦੌਰਾ ਕੀਤਾ ਇਸੋਪਰੰਤ ਉਹ মিডিਆ ਦੇ ਅੱਗੇ ਰੂਬਰੂ ਹੋਏ ਅਤੇ ਉਹਨਾਂ ਨੇ ਕੀ ਕੁਝ ਕਿਹਾ ਤੇ ਵੀ ਆਪ ਹੀ ਦੇਖੋ ਤੇ ਸੁਣੋ। ਕਿ ਇਹ ਯਤਨਸ਼ਾ ਫਿਰੋਦ ਮਾਣਿਓ ਸੀਐਮ ਪੰਜਾਬ ਤੇ ਮਾਣਿਓ ਡੀਜੀਪੀ ਪੰਜਾਬ ਦੇ ਇਨਸਟਰਕਸ਼ਨਸ ਤੇ ਉਹਦੀ ਲੜੀ ਵਿੱਚ ਅੱਜ ਪਟਿਆਲਾ ਜੇਲ ਨੂੰ ਚੈੱਕ ਕੀਤਾ ਗਿਆ ਤੇ ਨਾਬਾ ਜੇਲ ਨੂੰ ਵੀ ਚੈੱਕ ਕੀਤਾ ਗਿਆ। ਸੋ ਹਜੇ ਸਰ ਜਾਰੀ ਹੈ ਆਫੀਸਰਸ ਅੰਦਰ ਨੇ ਸਾਡੀ ਫੋਰਸ ਵੀ ਅੰਦਰ ਹੈ। ਬਟ ਕੁਝ ਜਗ੍ਹਾ ਜਿਹੜੀਆਂ ਸੀਗੀਆਂ ਜਿਵੇਂ ਕਿ ਜਿੱਥੇ ਹਾਰਡ ਐਂਡ ਕ੍ਰਾਈਮਨਲਸ ਰਹਿੰਦੇ ਨੇ। ਉਹ ਜਗ੍ਹਾ ਮੈਂ ਆਪ ਜਾ ਕੇ ਚੈੱਕ ਕੀਤੀ ਹੈ ਉੱਥੇ ਜਾ ਕੇ ਸਰਚ ਵੀ ਹੋਈ ਹੈ ਸਾਰਾ ਚੈੱਕ ਕੀਤਾ ਤੇ ਜਿਵੇਂ ਰਿਕਵਰੀਜ਼ ਫਾਈਨਲ ਹੁੰਦੀ ਹੈ ਸਰਚ ਕੰਪਲੀਟ ਹੁੰਦੀ ਹੈ ਫਿਰ ਤੁਹਾਡੇ ਨਾਲ ਰਿਕਵਰੀਜ਼ ਵਾਲਾ ਤੇ ਐਫ ਆਈ ਆਰ ਵਾਲਾ ਮੈਂ ਸ਼ੇਅਰ ਕਰ ਦੂੰਗਾ ਬਟ ਆਈ ਮਸਟ ਕੰਪਲੀਮੈਂਟ ਕਿ ਜਿਹੜਾ ਜੇਲ ਦੀ ਅੰਦਰ ਅਸੀਂ ਚੈੱਕ ਕਰਕੇ ਆਏ ਆ ਜਿਹੜਾ এনवायरमेंट ਸੀਗਾ ਜਿਹੜੀ ਚੈਕਿੰਗ ਚ ਸਾਨੂੰ ਉਹਦੀ ਕੰਡੀਸ਼ਨ ਮਿਲੀ ਹੈ ਜੇਲ ਦੀ ਸੋ ਬਹੁਤ ਵਧੀਆ ਮੈਂ ਕੰਪਲੀਮੈਂਟ ਕਰੂੰਗਾ ਸੁਪਰਿੰਟੈਂਡ ਜੇਲ ਨੂੰ ਵੀ ਕਿ ਬੜੇ ਵਧੀਆ ਉਹਨਾਂ ਨੇ ਤਰੀਕੇ ਨਾਲ ਇਹਨੂੰ ਜੇਲ 'ਚ ਰੱਖਿਆ ਹੈ ਸਾਰੇ ਜਿਹੜੇ ਇੱਥੇ ਜੇਲ 'ਚ ਅੰਡਰ ਟ੍ਰਾਇਲ ਵੀ ਨੇ ਤੇ ਕਨਵਿਕਟ ਵੀ ਨੇ। ਕੁਝ ਮਿਲਿਆ ਕੁਝ ਹਜੇ ਸਹਜ ਚੱਲ ਰਹੀ ਇੱਕ ਵਾਰੀ ਸਹਜ ਕੰਪਲੀਟ ਹੁੰਦੀ ਹੈ ਫਿਰ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰ ਲੂੰਗਾ ਕਿ ਕੀ ਰਿਕਵਰੀ ਹੋਈ ਹੈ ਤੇ ਉਸ ਮੁਤਾਬਕ ਜੇ ਕੋਈ ਰਿਕਵਰੀ ਹੁੰਦੀ ਹੈ ਤੇ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਉਹ ਕਾਨੂੰਨੀ ਕਾਰਵਾਈ ਵੀ ਕਰਾਂ ਫੋਰਸ ਕਿੰਨੀ ਫੋਰਸ ਡਿਪਲੋਏ ਕੀਤੀ ਹੈ ਫੋਰਸ ਮੋਰ ਥੈਨ 200 ਬੰਦੇ ਆਪਣੇ ਡਿਪਲੋਏਡ ਸੀਗੇ ਤੇ ਨਾਲ ਜੀਓਜ਼ ਵੀ ਸੀ ਸੀਐਚਯੂਜ਼ ਵੀ ਸੀਗੇ ਸੋ ਸਾਰਾ ਇੱਕ ਪ੍ਰੈਸ ਨੋਟ ਦੇ ਤੌਰ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਿਆ ਪਟਿਆਲੇ ਚ ਜਾਂ ਨਾਬਾ ਪਟਿਆਲਾ ਦੇ ਨਾਬਾ ਦੋਨੋਂ ਜੇਲ੍ਹ ਚੋਂ ਸੋ ਜਿਸ ਤਰ੍ਹਾਂ ਕਿ ਅਕਸਰ ਹੀ ਮੋਬਾਈਲ ਮਿਲੰਦੇ ਸਾਹਮਣੇ ਆਉਂਦਾ ਹੈ ਤੇ ਕੁਝ ਲੱਗਦਾ ਕਿ ਇਸ ਤਰ੍ਹਾਂ ਦੇ ਕੋਈ ਹੁਣ ਲੱਭ ਪਈ ਹੈ ਕਿ ਘਟੋਏ ਜਿਹੜੇ ਮੋਬਾਈਲਸ ਦੀ ਰਿਕਵਰੀ ਹੁੰਦੀ ਹੈ ਉਹਦੇ ਬਾਰੇ ਟਾਈਮ ਟੂ ਟਾਈਮ ਜੇਲ ਡਿਪਾਰਟਮੈਂਟ ਵੱਲੋਂ ਵੀ ਸਾਨੂੰ ਇਨਫੋਰਮ ਕੀਤਾ ਜਾਂਦਾ ਉਹਦੇ ਚ ਅਸੀਂ ਵੀ ਇਨਵੈਸਟੀਗੇਟ ਕਰਦੇ ਹਾਂ ਇਨਵੈਸਟੀਗੇਟ ਕਰਕੇ ਪਿੱਛੇ ਜੀ ਇੱਕ ਜੇਲ ਡਿਪਾਰਟਮੈਂਟ ਦਾ ਬੰਦਾ ਵੀ ਉਹ ਤੇ ਨਾਮਿਨੇਟ ਹੋਇਆ ਸੀ ਕੁਝ ਪੈਸਕੋ ਦੇ ਬੰਦੇ ਜਿਹੜੇ ਐਡਹੌਕ ਤੇ ਰੱਖਿਓਏ ਸੀ ਉਹਨਾਂ ਦਾ ਵੀ ਰੋਲ ਹੋਇਆ ਸੀ ਸੋ ਉਹ ਸਾਨੂੰ ਜੇਲ ਡਿਪਾਰਟਮੈਂਟ ਵੱਲੋਂ ਪੂਰੀ ਕੋਆਪਰੇਸ਼ਨ ਮਿਲਦੀ ਹੈ ਸੁਪਰਿੰਟੈਂਡ ਇਹਨਾਂ ਨੇ ਬੜੇ ਜਿਵੇਂ ਮੈਂ ਪਹਿਲਾਂ ਕਿਹਾ ਹੈ ਸ਼ੁੱਡ ਕੰਪਲੀਮੈਂਟ ਕਿ ਬੜੇ ਸਟ੍ਰਿਕਟ ਸਿਕਿਉਰਿਟੀ ਮੈਜਰਸ ਅੰਦਰ ਰੱਖੇ ਹੋਏ ਤਾਂ ਕਿ ਇਹੋ ਜਿਹਾ ਨਾ ਤਾਂ ਕੋਈ ਅੰਦਰ ਇਨਡਿਸਿਪਲਿਨ ਹੋਵੇ ਤੇ ਨਾ ਹੀ ਕੋਈ ਇਲੈਗਲ ਐਕਟੀਵਿਟੀ ਹੋਵੇ ਜਿਸ ਤਰ੍ਹਾਂ ਅੰਦਰ ਨਕਸ਼ਾ ਵਗੈਰਾ ਕੋਈ ਮਿਲਦਾ ਹੈ ਤੇ ਪਹਿਲੇ ਪ੍ਰिजन ਐਕਟ ਦੇ ਤਹਿਤ ਨਾਮ ਪੱਤਾ ਦਰਜ ਹੁੰਦਾ ਸੀ ਤੇ ਹੁਣ ਕੋਈ ਸਖਤ ਕਾਰਵਾਈ ਕੀਤੀ ਜਾਂਦੀ ਹੈ ਕਿਉਂਕਿ ਨਸ਼ਾ ਵਿਰੋਧ ਦੇ ਫੀਰੀ ਚਲਾਈ ਜਾ ਰਹੀ ਮੈਂ ਨਹੀਂ ਇੱਥੇ ਜਿਹੜੀ ਵੀ ਕੋਈ ਇਲੈਗਲ ਸਮਾਨ ਰਿਕਵਰ ਹੁੰਦਾ ਹੈ ਤੇ ਉਹਦੇ ਅੰਡਰ ਜਿਹੜੇ ਸੈਕਸ਼ਨ ਚ ਪਰਚਾ ਬਣਦਾ ਉਹੀ ਸੈਕਸ਼ਨ ਲੱਗਦਾ ਨਾਲ ਇਨ ਐਡੀਸ਼ਨ ਪ੍ਰ ਸੋ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜੇ ਨਸ਼ਾ ਮਿਲੂਗਾ ਤੇ ਸਿਰਫ ਪ੍ਰिजन ਐਕਟ ਲੱਗੇਗਾ ਐਨਟੀਪੀਐਸ ਨਾਲ ਲੱਗਦਾ ਬਟ ਪ੍ਰिजन ਐਕਟ ਇਨ ਐਡੀਸ਼ਨ ਲੱਗਦਾ ਕਿਉਂਕਿ ਉਹ ਪ੍ਰिजन ਦੇ ਅੰਦਰ ਮਿਲਿਆ ਠੀਕ ਹੈ ਜੀ ਏਵਰ ਪੰਜਾਬੀ ਟੀਵੀ ਦੀ ਪਟਿਆਨਾ ਤੋਂ ਅਮਰੀਤ ਗਰ ਦੀ ਰਿਪੋਰਟ